ਜਾਅਲੀ ਅਮਰੂਦ ਬਾਗ ਸਕੈਂਡਲ ਨੂੰ ਲੈ ਕੇ ED ਨੇ ਪੰਜਾਬ ਦੇ ਦੋ ਵੱਡੇ IAS ਅਫਸਰਾਂ ਦੇ ਘਰ ਛਾਪੇਮਾਰੀ ਕੀਤੀ ਹੈ। ਇਹ ਅਫਸਰ ਨੇ ਰਜੇਸ਼ ਧੀਮਾਨ ਅਤੇ ਵਰੁਣ ਰੁਜ਼ਮ। ਅਸਲ ਦੇ ਵਿੱਚ ਮੋਹਾਲੀ ਨੇੜਲੇ ਪਿੰਡ ਬਾਕਰਪੁਰ ਦੀ ਜ਼ਮੀਨ ਜਦੋਂ ਪੁੱਡਾ ਨੇ ਹਾਸਲ ਕੀਤੀ ਸੀ, ਤਾਂ ਉਸ ਜ਼ਮੀਨ ਉੱਤੇ ਜਾਅਲੀ ਬਾਗ ਵਿਖਾਇਆ ਗਿਆ। ਤੁਰਤ ਫੁਰਤ ਅਮਰੂਦਾਂ ਦੇ ਛੋਟੇ ਜਿਹੇ ਪੌਦੇ ਲਗਾ ਕੇ ਵੱਡੇ ਪੌਦੇ ਵਿਖਾਏ ਗਏ ਅਤੇ ਸੈਂਕੜੇ ਕਰੋੜ ਰੁਪਏ ਡਕਾਰ ਲਏ ਗਏ। ਇਸ ਸਾਰੇ ਮਾਮਲੇ ਦਾ ਕਿੰਗ ਪਿੰਨ ਪਿੰਡ ਬਾਕਰਪੁਰ ਦਾ ਭੁਪਿੰਦਰ ਸਿੰਘ ਹੈ, ਜਿਸ ਨੇ ਸਾਰੀ ਗੇਮ ਖੇਡੀ। ਵਿਜੀਲੈਂਸ ਨੇ ਜਦੋਂ ਇਸ ਸਕੈਂਡਲ ਬਾਰੇ ਪਰਚਾ ਦਰਜ ਕੀਤਾ ਸੀ, ਤਾਂ ਹਾਈ ਕੋਰਟ ਦੇ ਆਦੇਸ਼ਾਂ ਤੇ ਬਹੁਤ ਸਾਰੇ ਲੋਕਾਂ ਨੇ ਸਕੈਂਡਲ ਦੀ ਰਕਮ ਜਮ੍ਹਾਂ ਕਰਵਾ ਦਿੱਤੀ। ਇਹ ਮਾਮਲਾ ਤਕਰੀਬਨ 1000 ਕਰੋੜ ਰੁਪਏ ਦਾ ਬਣਦਾ ਹੈ, ਜਿਸ ਕਾਰਨ ਇਹ ਮਾਮਲਾ ਹੁਣ ED ਦੇ ਹਵਾਲੇ ਹੋ ਗਿਆ ਹੈ। ED ਨੇ ਇਸ ਮਾਮਲੇ ਨੂੰ ਲੈ ਕੇ ਕੁਝ ਗ੍ਰਿਫਤਾਰੀਆਂ ਵੀ ਕੀਤੀਆਂ ਨੇ। ਸ਼ਿਕਾਇਤਕਰਤਾ ਸਤਨਾਮ ਸਿੰਘ ਦਾਊ ਨੇ ਦੱਸਿਆ ਕਿ ਇਹ ਵੱਡਾ ਸਕੈਂਡਲ ਹੈ, ਪਰ ਵਿਜੀਲੈਂਸ ਨੇ ਇੱਕ IAS ਅਫਸਰ ਦੀ ਘਰਵਾਲੀ ਨੂੰ ਬਚਾਉਣ ਵਾਸਤੇ ਉਸ ਦਾ ਗਲਤ ਨਾਮ FIR ਵਿੱਚ ਲਿਖਿਆ ਸੀ। ਪਹਿਲਾਂ ਵਿਜੀਲੈਂਸ ਨੇ ਇਸ ਮਾਮਲੇ ਨੂੰ ਲੈ ਕੇ ਤਕਰੀਬਨ ਇੱਕ ਦਰਜਨ ਤੋਂ ਵੱਧ ਵਿਅਕਤੀ ਗ੍ਰਿਫਤਾਰ ਕੀਤੇ ਸਨ, ਜਿਨ੍ਹਾਂ ਵਿੱਚ ਕੁਝ ਖੇਤੀਬਾੜੀ ਵਿਭਾਗ ਦੇ ਮੁਲਾਜ਼ਮ ਅਤੇ ਇੱਕ ਪਟਵਾਰੀ ਵੀ ਸ਼ਾਮਲ ਸੀ। ਹੁਣ ED ਦੀ ਛਾਪੇਮਾਰੀ ਕਾਰਨ ਵੱਡੇ ਅਫਸਰਾਂ ਤੇ ਗਾਜ਼ ਗਿਰੀ ਹੈ। ਇਹ ਦੋਨੋਂ ਵੱਡੇ ਅਫਸਰ ਪੂਡਾ ਵਿੱਚ ਵੱਡੇ ਅਹੁਦਿਆਂ ਤੇ ਤਾਇਨਾਤ ਰਹੇ ਹਨ, ਜਿਸ ਕਾਰਨ ਇਹਨਾਂ ਨੇ ਆਪਣੀਆਂ ਪਤਨੀਆਂ ਦੇ ਨਾਮ ਤੇ ਸਕੈਂਡਲ ਕੀਤਾ ਸੀ। ਦੂਜੇ ਪਾਸੇ ਇਸ ਛਾਪੇਮਾਰੀ ਨੂੰ BJP ਆਗੂ ਮਨਜਿੰਦਰ ਸਿੰਘ ਸਿਰਸਾ ਨੇ ਸ਼ਰਾਬ ਘੁਟਾਲੇ ਨਾਲ ਜੋੜ ਕੇ ਵੇਖਿਆ ਹੈ। ਸਿਰਸਾ ਦਾ ਕਹਿਣਾ ਕਿ ਪੰਜਾਬ ਵਿੱਚ ਵੀ ਵੱਡਾ ਸ਼ਰਾਬ ਸਕੈਂਡਲ ਹੋਇਆ, ਜਿਸ ਦੀ ਉਹਨਾਂ ਸ਼ਿਕਾਇਤ ਕੀਤੀ ਸੀ। ਮਨਜਿੰਦਰ ਸਿਰਸਾ ਦੇ ਬਿਆਨ ਤੋਂ ਸਾਫ਼ ਜ਼ਾਹਰ ਹੈ ਕਿ BJP Aam Aadmi party ਦੀ ਸਰਕਾਰ ਨੂੰ ਖਰਾਬ ਕਰਨ ਲਈ ਹਰ ਹਰਬਾ ਵਰਤੇਗੀ।
2022 ਚ ਪੰਜਾਬ ਦੀ ਜਿਹੜੀ ਪਾਲਿਸੀ ਸ਼ਰਾਬ ਦੀ ਬਣੀ, ਮੈਂ ਉਸ ਵੇਲੇ ਵੀ ਕਿਹਾ ਸੀਗਾ, ਭਗਵੰਤ ਮਾਨ ਜੀ, ਇਹ ਜੋ ਬੇਈਮਾਨੀ ਕਰਨ ਜਾ ਰਹੇ, ਜਿਹਦਾ ਹਿਸਾਬ ਦੇਣਾ ਪੈਣਾ। ਮੇਰੀ ED ਨੂੰ ਕੰਪਲੇਂਟ ਸੀ 2022 ਦੇ 9ਵੇਂ ਮਹੀਨੇ 'ਚ। ਉਸ ਕੰਪਲੇਂਟ 'ਚ ਉਸ ਵੇਲੇ ਮੈਂ ਦੱਸਿਆ ਸੀ ਕਿਸ ਤਰ੍ਹਾਂ ਮਨੀਸ਼ ਸਿਸੋਦੀਆ ਉਪ ਮੁੱਖ ਮੰਤਰੀ ਦੇ ਘਰ ਦੇ ਅੰਦਰ ਮੀਟਿੰਗ ਹੁੰਦੀ ਆ 30/5/2022 ਨੂੰ। ਉਸ ਮੀਟਿੰਗ ਦੇ ਅੰਦਰ ਹਰਪਾਲ ਸਿੰਘ ਚੀਮਾ, ਜਿਹੜੇ ਕਿ ਐਕਸਾਈਜ਼ ਮਿਨਿਸਟਰ ਨੇ, ਉਹ ਮੌਜੂਦ ਸੀਗੇ, ਕੈਪ ਸਿਨਹਾ, ਜਿਹੜੇ ਕਿ ਫਾਈਨੈਂਸ਼ੀਅਲ ਕਮਿਸ਼ਨਰ ਨੇ, ਉਹ ਮੌਜੂਦ ਸੀਗੇ, ਔਰ ਵਰੁਣ ਅੰਜੁਮ, ਜਿਨ੍ਹਾਂ ਦੇ ਘਰ ਅੱਜ ED ਦੀ ਰੇਡ ਹੋਈ ਆ, ਜਿਹੜੇ ਕਿ ਉਸ ਵੇਲੇ ਐਕਸਾਈਜ਼ ਕਮਿਸ਼ਨਰ ਸੀ, ਉਹ ਮੌਜੂਦ ਸੀਗੇ, ਔਰ ਦੂਬੇ, ਜਿਹੜੇ ਕਿ ਡਿਪਟੀ ਕਮਿਸ਼ਨਰ ਸੀਗੇ, ਉਹ ਮੌਜੂਦ ਸੀਗੇ, ਔਰ ਵਿਜੇ ਨਾਇਰ, ਜੋ ਕਿ ਮੇਨ ਕਿੰਗਪਿਨ ਆ ਸਾਰੇ ਇਸ ਸ਼ਰਾਬ ਘੋਟਾਲੇ ਦਾ, ਉਹ ਮੌਜੂਦ ਸੀ।
ਜੋ ਦਿੱਲੀ ਦੀ ਐਕਸਾਈਜ਼ ਪਾਲਿਸੀ ਸੀ, ਉਸੇ ਤਰਜ਼ ਦੇ ਅੰਦਰ ਪੰਜਾਬ 'ਚ ਵੀ ਲਾਗੂ ਕੀਤੀ ਗਈ। ਜਿਨ੍ਹਾਂ ਨੂੰ ਦਿੱਲੀ ਦਾ ਸ਼ਰਾਬ ਦਾ ਕੰਮ ਦਿੱਤਾ ਗਿਆ, ਜਿਹੜੇ ਅੱਜ ਤਿਹਾੜ ਜੇਲ੍ਹ 'ਚ ਬੰਦ ਨੇ, ਉਹਨਾਂ ਨੂੰ ਹੀ ਪੰਜਾਬ ਦਾ ਸ਼ਰਾਬ ਦਾ ਕੰਮ ਦਿੱਤਾ ਗਿਆ। ਦਿੱਲੀ ਦਾ ਹਿਸਾਬ ਹੋ ਗਿਆ ਏ, ਬਹੁਤ ਵਾਰੀ ਛੇਤੀ ਪੰਜਾਬ ਦੀ ਸੀ। ਇਹ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਲੁੱਟਣ ਦਾ ਕੰਮ ਕੀਤਾ ਏ, ਆਮ ਆਦਮੀ ਪਾਰਟੀ ਦੇ ਉਹ ਸਾਰੇ ਲੀਡਰ ਹੁਣ ਤਿਆਰੀ ਕਰ ਲਿਓ ਜੇ, ਪੰਜਾਬ ਨੂੰ ਲੁੱਟਣ ਦਾ ਹਿਸਾਬ ਤੁਹਾਨੂੰ ਦੇਣਾ ਪਊਗਾ, ਇੱਕ ਇੱਕ ਨੂੰ ਦੇਣਾ ਪਊਗਾ। ਔਰ ਮੁੱਖ ਮੰਤਰੀ ਸਾਹਿਬ, ਤੁਸੀਂ ਚੇਤੇ ਰੱਖਿਓ ਜੇ, ਮੇਰੀ 2022 ਦੀ ਵੀਡੀਓ ਕੱਢ ਕੇ ਦੇਖ ਲਿਓ ਜੇ, ਮੈਂ ਸਭ ਦੇ ਨਾਮ ਦੱਸੇ ਸੀ, ਉਹ ਸਭ ਦੀ ਹੁਣ ਵਾਰੀ ਆਊਗੀ।
सुन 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 सुन, दो चीजें कंफ्यूज करने वाली यहाँ पे ये है। एक जो।